ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਜਮਾ ਨਵੀਂ ਮਸ਼ੀਨ ਖੜੀ ਹੈਗੀ ਤੇ ਭਾਅ ਤੁਹਾਨੂੰ ਜਮਾ ਪੁਰਾਣਿਆਂ ਦੇ ਮੁੱਲ ਦੇ ਵਿੱਚ ਮਿਲ ਜੂਗੀ। ਤੇ ਇੱਧਰ ਕੰਪਿਊਟਰ ਕਰਾਹਾ ਖੜਾ ਹੈਗਾ, ਠੀਕ ਹੈ, ਪੁਰਾਣਾ ਗੱਲਬਾਤ ਕਰਾਉਣੇ ਹੈਗੇ ਤੇ ਸਾਰਾ A to Z ਦੱਸ ਦਿਆਂਗੇ। ਆਈ ਸਤਨਾਮ ਦੱਸੀ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਤੇ ਆ ਮਸ਼ੀਨ ਦਾ ਬਾਰੇ ਦੱਸੋ ਬਾਈ, ਕਿਹੜੀ ਕੰਪਨੀ ਦੀ?
ਇਹ 24 ਮਾਡਲ ਆ ਵੀ, PDC ਦੇ ਰੀਪਰ ਹੈਗਾ।
ਠੀਕ ਹੈ।
ਕੁੱਲੀ 30 ਟਰਾਲੀਆਂ ਭਰੀਆਂ ਬਈ ਰੀਪਰ ਨੇ।
ਠੀਕ ਹੈ, ਬਲੇਡ ਨਾਲ ਦੇ ਆ?
ਬਲੇਡ ਨਾਲ ਦੇ, ਅੰਦਰਲੇ ਬਲੇਡ ਵੀ ਨਾਲ ਦੇ ਬਈ, ਪਾਸਾ ਵੀ ਨਹੀਂ ਵਾਲਾ ਬਲੇਡ ਦਾ।
ਠੀਕ ਹੈ।
ਬਹੁਤ ਸੋਹਣੀ ਕੰਡੀਸ਼ਨ ਆ, ਨਵੀਂ ਮਸ਼ੀਨ ਹੈ ਜਮਾਂ।
ਠੀਕ ਹੈ, ਤੇ ਲੈਣ ਦੇਣ ਇਹਦਾ ਤੇ ਮੌਕੇ ਤੇ ਕਰੋਗੇ?
ਲੈਣ ਦੇਣ ਬਾਈ ਨਹੀਂ, ਦੱਸ ਦਿਆਂਗੇ ਬਾਈ।
ਠੀਕ ਹੈ।
ਲੈਣ ਦੇਣ ਨੂੰ ਮੁੱਲ ਕਰਦੇ 1,95,000 ਰੁਪਈਆ ਲੈਣ ਦੇਣ ਇਹਦਾ।
ਠੀਕ ਹੈ, ਲੈਣ ਦੇਣਾ ਪੂਰਾ।
ਹਾਂ ਬਾਈ। ਆਹ ਕਰਾ ਹੈਗਾ ਗਹੀਰ ਦਾ ਸੈੱਟ, ਇਹਦੇ ਟੌਪ ਮਾਡਲ ਲੱਗਿਆ, NTX model set ਆ, TND ਦਾ ਮਾਡਲ, 2000 ਮੀਟਰ ਰੇਂਜ ਹੈ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ।
ਜਮਾ ਨਵਾਂ ਸੈੱਟ ਆ, ਜ਼ਿੰਮੇਵਾਰੀ ਕਰਾ ਹੈਗਾ, 260 ਘੰਟੇ ਚੱਲਿਆ ਬਾਈ। ਤੇ ਇਹਦੇ ਸੈੱਟ ਦੀ ਗਾਰੰਟੀ 1 ਸਾਲ ਦੀ ਮਿਲ ਜੂਗੀ ਬਾਈ। ਗਾਰੰਟੀ ਵੀ ਪਈ ਹੈ ਸੈੱਟ।
ਅੱਛਾ, ਗਰੰਟੀ ਪਈ ਹੈ ਹਜੇ ਇਹਦੇ ਵਿੱਚ।
ਹਾਂਜੀ ਬਾਈ, ਗਾਰੰਟੀ ਆਪਣੇ ਕੋਲ ਹੀ ਗਹੀਰ ਕੰਪਨੀ ਦਾ ਸੈੱਟ ਆ, ਆਪਾਂ ਹੀ ਗਾਰੰਟੀ ਦੇਣੀ ਹੈ ਬਾਈ ਜੀ।
ਠੀਕ ਹੈ।
TND ਦੀ ਆਪਣੇ ਕੋਲ ਏਜੰਸੀ ਆ, ਗਹੀਰ ਦੀ ਏਜੰਸੀ ਆ।
ਗੀਰ ਦੀ ਏਜੰਸੀ ਹੈ ਤੁਹਾਡੇ ਕੋਲੇ?
ਹਾਂਜੀ ਬਾਈ, ਤੇ ਇਹਦੀ ਗਾਰੰਟੀ ਆਪਾਂ ਨੂੰ ਮਿਲ ਜੂਗੀ ਬਾਈ।
ਅੱਛਾ, ਠੀਕ ਹੈ। ਤੇ ਇਹਦਾ ਲੈਣ ਦੇਣਾ?
ਇਹਦਾ ਲੈਣ ਦੇਣ ਬਾਈ ਮੌਕੇ ਤੇ ਕਰ ਲਾਂਗੇ। ਰੇਟ ਹੈਗਾ 2,30,000 ਰੁਪਏ।
ਠੀਕ ਹੈ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਿਓ ਬਈ ਇਹਨਾਂ ਦੀ ਸੰਦਾਂ ਦੀ। ਬਾਕੀ ਜਮਾਂ ਨਵੇਂ ਸੰਦ ਪਏ ਹੈਗੇ ਜਮਾਂ, ਦੋਨੇ ਚੀਜ਼ਾਂ ਦੀ ਕੰਡੀਸ਼ਨ ਦੇਖੋ ਪੂਰੀ ਪੂਰੀ ਵਧੀਆ ਪਈ ਹੈ। ਜਿਹੜੇ ਬਲੇਡ ਆ ਵੀ ਨਾਲ ਦੇ ਹੈਗੇ, ਅੰਦਰਲੇ ਵੀ ਨਾਲ ਦੇ ਹੈਗੇ। ਬਾਕੀ ਆ ਫਿੰਗਰਾਂ ਤੋਂ ਇਹ ਚੀਜ਼ਾਂ ਚੱਲੀ ਦਾ ਪਤਾ ਲੱਗ ਜਾਂਦਾ ਕਿ ਤੁਸੀਂ ਆਹ ਚੈੱਕ ਕਰ ਲਓ ਜਮਾਂ ਬਿਲਕੁਲ।
ਆ ਰੰਗ ਨਹੀਂ ਆਈ ਤੋਂ ਪਤਾ ਲੱਗ।
ਹਾਂ, ਆਹ ਦੇਖੋ ਤੁਸੀਂ, ਇਹ ਤੋਂ ਨਹੀਂ ਰੰਗ ਲਿਆ ਅਜੇ ਤੱਕ ਜਮਾਂ। ਬਾਕੀ ਅੰਦਰ ਖੜੀ ਸੀਗੀ, ਰੇਤਾ ਪਿਆ ਹੋਇਆ, ਆਹ ਕੋਈ ਝਰੀਟਾਂ ਨਹੀਂ ਵੱਜੀਆਂ ਹੋਈਆਂ ਸਾਰੇ ਤੇ, ਜਮਾਂ ਨਵੀਂ ਮਸ਼ੀਨ ਹੈਗੀ। ਤੇ ਥੱਲੇ ਨੰਬਰ ਦੇ ਦਾਂਗੇ ਬਾਈ, ਜੇ ਕਿਸੇ ਨੇ ਲੈਣੀ ਹੋਈ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਧੰਨਵਾਦ ਜੀ।